ਨਵਜੋਤ ਸਿੱਧੂ ਖ਼ਿਲਾਫ਼ ਇੱਕਠੇ ਹੋਏ ਇਹ ਕਾਂਗਰਸੀ, ਨਵਜੋਤ ਸਿੰਘ ਸਿੱਧੂ ਦੇ ਖਿਲਾਫ ਕਾਂਗਰਸ 'ਚ ਵੱਡੀ ਬਗਾਵਤ, ਕਾਂਗਰਸ 'ਚ ਵਧਿਆ ਕਲੇਸ਼। ਕੀ ਹੈ ਪੂਰਾ ਮਾਜਰਾ? ਕਿਹੜੇ-ਕਿਹੜੇ ਉਹ ਆਗੂ ਨਵਜੋਤ ਸਿੰਘ ਸਿੱਧੂ ਦੇ ਖਿਲਾਫ ਇਕੱਠੇ ਹੋ ਗਏ ਨੇ? ਸਿੱਧੂ ਹੋਰਾਂ ਦੇ ਬਿਆਨਾਂ ਨੇ ਇੱਕ ਐਸੀ ਕਾਂਗਰਸ ਦੇ ਅੰਦਰ ਚੰਗਿਆੜੀ ਸਿੱਟੀ ਹੈ ਕਿ ਜਿਹੜੀ ਹੁਣ ਭਾਂਬੜ ਬਣਨ ਲੱਗੀ ਹੈ। ਇਹਦੇ ਬਾਰੇ ਗੱਲ ਕਰਦੇ ਹਾਂ, ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਖਬਰ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਛੋਟੀ ਜੀ ਬੇਨਤੀ, ਜੇਕਰ ਤੁਸੀਂ ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਿਰਪਾ ਕਰਕੇ ਸਬਸਕ੍ਰਾਈਬ ਕਰ ਲੈਣਾ। ਜੇਕਰ ਟੱਲੀ ਵਾਲਾ ਬਟਨ ਯਾਨੀ ਕਿ ਬੈਲ ਆਈਕਨ ਨਹੀਂ ਦੱਬਿਆ ਉਹ ਵੀ ਦੱਬ ਲੈਣਾ, ਤਾਂ ਜੋ ਤੁਹਾਡੇ ਤੱਕ ਨਵੀਆਂ ਖਬਰਾਂ ਦੇ ਨੋਟੀਫਿਕੇਸ਼ਨ ਸਮੇਂ ਸਿਰ ਅੱਪੜਦੇ ਰਹਿਣ। ਨਵਜੋਤ ਸਿੰਘ ਸਿੱਧੂ ਨਵਜੋਤ ਸਿੰਘ ਸਿੱਧੂ ਕੱਲ ਪਰਸੋਂ ਤੋਂ ਪੰਜਾਬ ਦੀ ਸਿਆਸਤ 'ਚ ਇਨ ਹੋਏ ਆ। ਉਹਨਾਂ ਦੀ ਧਰਮ ਪਤਨੀ ਡਾਕਟਰ ਨਵਜੋਤ ਕੌਰ ਸਿੱਧੂ ਵੱਲੋਂ ਚੰਡੀਗੜ੍ਹ ਦੇ ਵਿੱਚ ਰਾਜਪਾਲ ਨਾਲ ਮੁਲਾਕਾਤ ਤੋਂ ਬਾਅਦ ਦਿੱਤੇ ਗਏ ਬਿਆਨ ਨੇ ਪੰਜਾਬ ਦੇ ਸਿਆਸੀ ਫਿਜ਼ਾਵਾਂ ਦੇ ਵਿੱਚ ਇੱਕ ਨਵੀਂ ਚਰਚਾ ਛੇੜੀ ਹੈ। ਪੰਜਾਬ ਦੇ ਅੰਦਰ ਸਿਆਸਤ ਦੇ ਅੰਦਰ ਨਵਜੋਤ ਸਿੰਘ ਸਿੱਧੂ ਕਿਤੇ ਨਾ ਕਿਤੇ ਰੈਲੀਵੈਂਟ ਰਹਿੰਦੇ ਆ, ਚਾਹੇ ਥੋੜੇ ਰਹਿਣ ਬਹੁਤੇ ਰਹਿਣ, ਪਰ ਕੱਲ ਪਰਸੋਂ ਤੋਂ ਬਹੁਤ ਚਰਚਾ ਹੋ ਰਹੀ ਹੈ। ਇਸੇ ਦਰਮਿਆਨ ਜਿਹੜੇ ਬੀਬਾ ਨਵਜੋਤ ਕੌਰ ਸਿੱਧੂ ਨੇ ਬਿਆਨ ਦਿੱਤੇ ਕਿ ਪੰਜ ਸੌ ਕਰੋੜ ਲਿਆ ਜਾਂਦਾ ਹੈ, ਫਲਾਨਾ ਕੀਤਾ ਜਾਂਦਾ ਹੈ, ਮੁੱਖ ਮੰਤਰੀ ਬਣਾਉਣ ਦੇ ਲਈ ਅਸੀਂ ਰਿਜ਼ਲਟ ਦੇ ਦਾਂਗੇ, ਇਸ ਤੋਂ ਬਾਅਦ ਇਸ ਤੋਂ ਬਾਅਦ ਕਾਂਗਰਸ 'ਚ ਖਲਾਰਾ ਪੈਣਾ ਸੁਭਾਵਿਕ ਸੀ। ਕਾਂਗਰਸ ਦੇ ਵੱਡੇ ਆਗੂਆਂ ਨੇ ਨਵਜੋਤ ਸਿੰਘ ਸਿੱਧੂ ਦੇ ਖਿਲਾਫ ਝੰਡਾ ਚੁੱਕ ਲਿਆ। ਨਵਜੋਤ ਸਿੰਘ ਸਿੱਧੂ ਨੂੰ ਖਰੀਆਂ ਖਰੀਆਂ ਵੀ ਸੁਣਾਈਆਂ ਨੇ ਤੇ ਨਾਲ ਦੀ ਨਾਲ ਨਵਜੋਤ ਸਿੰਘ ਸਿੱਧੂ ਜਿਹੜੇ ਹੈ ਉਹਨਾਂ ਨੂੰ ਲੈ ਕੇ ਤੇ ਉਹਨਾਂ ਦੀ ਧਰਮਪਤਨੀ ਡਾਕਟਰ ਨਵਜੋਤ ਕੌਰ ਸਿੱਧੂ ਨੂੰ ਲੈ ਕੇ ਵੀ ਗੱਲ ਕੀਤੀ ਹੈ। ਕਿਹੜੇ ਕਿਹੜੇ ਇਹ ਆਗੂ ਨੇ, ਵੱਡੇ ਨਾਂ ਨੇ ਇਹਨਾਂ ਆਗੂਆਂ ਦੇ, ਕੀ ਕਹਿੰਦੇ ਨੇ ਇਹ ਵੀ ਤੁਹਾਨੂੰ ਦੱਸਣਾ। ਪਰ ਇੱਕ ਗੱਲ ਜ਼ਰੂਰ ਹੈ ਕਿ ਨਵਜੋਤ ਸਿੰਘ ਸਿੱਧੂ ਨੇ ਇੱਕ ਵਾਰ ਆਪਣੀ ਚਰਚਾ ਜ਼ਰੂਰ ਛੇੜੀ ਹੈ ਤੇ ਨਾਲ ਦੀ ਨਾਲ ਇੱਕ ਨਵਾਂ ਰਫੜ ਵੀ ਸਹੇੜ ਲਿਆ ਹੈ ਕਿ ਕਾਂਗਰਸੀ ਹੁਣ ਖੁੱਲ੍ਹ ਕੇ ਉਹਨਾਂ ਦੇ ਖਿਲਾਫ ਬੋਲਣ ਲੱਗੇ ਨੇ। ਇਹਦੀ ਸ਼ੁਰੂਆਤ ਪਟਿਆਲਾ ਤੋਂ ਲੋਕ ਸਭਾ ਮੈਂਬਰ ਡਾਕਟਰ ਧਰਮਵੀਰ ਗਾਂਧੀ ਨੇ ਕੀਤੀ ਹੈ। ਡਾਕਟਰ ਗਾਂਧੀ ਦੇ ਨਾਲ ਹੀ ਪਟਿਆਲਾ ਤੋਂ ਇੱਕ ਹੋਰ ਅਹਿਮ ਆਗੂ ਤੇ ਮਹਿਲਾ ਕਾਂਗਰਸ ਦੇ ਪ੍ਰਧਾਨ ਰੰਧਾਵਾ ਹੋਰੀ, ਉਹਨਾਂ ਨੇ ਇਹ ਜਿਹੜਾ ਝੰਡਾ ਚੱਕਣ ਦਾ ਕੰਮ ਕੀਤਾ। ਡਾਕਟਰ ਗਾਂਧੀ ਕੀ ਕਹਿੰਦੇ ਆ? ਲੋਕ ਸਭਾ ਮੈਂਬਰ ਡਾਕਟਰ ਧਰਮਵੀਰ ਗਾਂਧੀ ਨੇ ਕਿਹਾ ਕਿ ਸਾਢੇ ਤਿੰਨ ਸਾਲਾਂ ਤੋਂ ਪੰਜਾਬ ਕਾਂਗਰਸ ਦੇ ਵਰਕਰ ਅਤੇ ਆਗੂ ਪੁਲਿਸ ਦੀ ਧੱਕੇਸ਼ਾਹੀ ਦਾ ਸ਼ਿਕਾਰ ਹਨ ਅਤੇ ਕੇਸਾਂ ਵਿੱਚ ਉਲਝੇ ਰਹੇ। ਅਚਾਨਕ ਹੀ ਉਸ ਵਿਅਕਤੀ ਨੂੰ ਮੁੱਖ ਮੰਤਰੀ ਬਣਾਉਣ ਦਾ ਐਲਾਨ ਕਿਵੇਂ ਕੀਤਾ ਜਾ ਸਕਦਾ ਹੈ ਜਿਸ ਨੇ ਕਈ ਸਾਲਾਂ ਤੋਂ ਉਹਨਾਂ ਦੀ ਸਾਰ ਨਹੀਂ ਲਈ? ਉਹਨਾਂ ਕਿਹਾ ਕਿ ਰਾਹੁਲ ਗਾਂਧੀ ਅਜਿਹਾ ਵਿਅਕਤੀ ਹੈ ਜਿਸ ਨੇ ਇਕੱਲਿਆਂ ਹੀ ਲੋਕਤੰਤਰ ਨੂੰ ਬਚਾਉਣ ਦੀ ਜੰਗ ਸ਼ੁਰੂ ਕੀਤੀ ਹੋਈ ਹੈ। ਕਾਂਗਰਸ ਦੇ ਕੌਮੀ ਪ੍ਰਧਾਨ ਮੱਲਿਕਾਰਜੁਨ ਖੜਗੇ ਵੀ ਬੇਦਾਗ ਹਨ, ਇਸ ਲਈ ਹਾਈਕਮਾਨ ਤੇ ਮੁੱਖ ਮੰਤਰੀ ਬਣਾਉਣ ਲਈ ਪੰਜ ਸੌ ਕਰੋੜ ਲੈਣ ਦਾ ਦੋਸ਼ ਲਾਉਣਾ ਗਲਤ ਹੈ ਅਤੇ ਇਸ ਨੂੰ ਬਰਦਾਸ਼ਤ ਨਹੀਂ ਕੀਤਾ ਜਾ ਸਕਦਾ। ਪੰਜਾਬ ਕਾਂਗਰਸ ਦੀ ਮਹਿਲਾ ਮਹਿਲਾ ਕਾਂਗਰਸ ਪ੍ਰਧਾਨ ਗੁਰਸ਼ਰਨ ਕੌਰ ਰੰਧਾਵਾ ਨੇ ਕਿਹਾ ਕਿ ਪਾਰਟੀ ਦੀ ਮਜ਼ਬੂਤੀ ਲਈ ਸੀਨੀਅਰ ਆਗੂ ਜ਼ੋਰ ਸ਼ੋਰ ਨਾਲ ਕੰਮ ਕਰ ਰਹੇ ਹਨ। ਕੀ ਚਰਨਜੀਤ ਸਿੰਘ ਚੰਨੀ ਜਾਂ ਕੈਪਟਨ ਅਮਰਿੰਦਰ ਸਿੰਘ ਨੂੰ ਮੁੱਖ ਮੰਤਰੀ ਬਣਾਉਣ ਲਈ ਕਿਸੇ ਨੇ ਪੰਜ ਸੌ ਕਰੋੜ ਲਏ ਸਨ? ਉਹਨਾਂ ਇਲਜ਼ਾਮ ਲਾਇਆ ਕਿ ਬੀਬੀ ਨਵਜੋਤ ਕੌਰ ਸਿੱਧੂ ਖੁਦ ਚੋਣ ਲੜਨਾ ਚਾਹੁੰਦੇ ਨੇ। ਨਵਜੋਤ ਸਿੰਘ ਸਿੱਧੂ ਦੇ ਨਜ਼ਦੀਕੀਆਂ ਵਿੱਚ ਮੰਨੇ ਜਾਂਦੇ। ਇਸੇ ਨਾਲ ਹੀ ਨਵਜੋਤ ਸਿੰਘ ਸਿੱਧੂ ਦੇ ਨਜ਼ਦੀਕੀਆਂ 'ਚ ਮੰਨੇ ਜਾਂਦੇ ਸਾਬਕਾ ਵਿਧਾਇਕ ਰਜਿੰਦਰ ਸਿੰਘ ਕਾਕਾ, ਜੋ ਕਿ ਸੀਨੀਅਰ ਕਾਂਗਰਸੀ ਆਗੂ ਲਾਲ ਸਿੰਘ ਦੇ ਪੁੱਤਰ ਨੇ ਤੇ ਸਮਾਣਾ ਤੋਂ ਸਾਬਕਾ ਵਿਧਾਇਕ, ਨੇ ਕਿਹਾ ਕਿ ਜਾਪਦਾ ਹੈ ਕਿ ਬੀਬੀ ਨਵਜੋਤ ਕੌਰ ਸਿੱਧੂ ਦੀ ਜ਼ੁਬਾਨ ਪਲਟਾ ਖਾ ਗਈ। ਨਾ ਉਹਨਾਂ ਨੂੰ ਕੀ ਰਾਹੁਲ ਗਾਂਧੀ ਖਿਲਾਫ ਬਾਈ ਕੇਸ ਚੱਲ ਰਹੇ ਹਨ, ਉਸ ਤੇ ਕੋਈ ਵੀ ਦੋਸ਼ ਨਹੀਂ ਲਗਾਇਆ ਜਾ ਸਕਦਾ। ਉਹਨਾਂ ਕਿਹਾ ਕਿ ਨਵਜੋਤ ਸਿੰਘ ਸਿੱਧੂ ਪੰਜਾਬ ਕਾਂਗਰਸ ਨੂੰ ਮਜ਼ਬੂਤ ਕਰਨਾ ਚਾਹੁੰਦੇ ਨੇ। ਜੇ ਇਹਨਾਂ ਬਿਆਨਾਂ ਦਾ ਕੁੱਲ ਬਟਾ ਜਮ੍ਹਾਂ ਕੱਢ ਕੇ ਦੇਖਣਾ ਹੋਵੇ ਤਾਂ ਇੱਕ ਚੀਜ਼ ਸਾਫ਼ ਨਿਕਲਦੀ ਹੈ ਕਿ ਕਈ ਵਾਰ ਐਸੇ ਬਿਆਨ ਜਿਹੜੇ ਨਵਜੋਤ ਕੌਰ ਡਾਕਟਰ ਨਵਜੋਤ ਕੌਰ ਦੇ ਦਿੰਦੇ ਆ, ਤਾਂ ਉਸ ਤੋਂ ਬਾਅਦ ਉਹਨਾਂ ਦੇ ਆਪਣਿਆਂ ਨੂੰ ਵੀ ਇਹ ਸਾਂਭਣਾ ਔਖਾ ਹੋ ਜਾਂਦਾ। ਇਹਦੀ ਤਾਜ਼ਾ ਮਿਸਾਲ ਕਾਕਾ ਰਜਿੰਦਰ ਹੋਣੀ ਨੇ, ਜਿਨ੍ਹਾਂ ਨੇ ਕਿਹਾ ਕਿ ਭਾਈ ਬੀਬਾ ਜੀ ਦੀ ਜ਼ੁਬਾਨ ਇੱਧਰ ਉੱਧਰ ਹੋ ਗਈ। ਇਹ ਗੱਲ ਸਪਸ਼ਟ ਹੈ। ਹੁਣ ਡਾਕਟਰ ਧਰਮਵੀਰ ਗਾਂਧੀ ਡਾਕਟਰ ਧਰਮਵੀਰ ਗਾਂਧੀ ਨੂੰ ਰਾਹੁਲ ਗਾਂਧੀ ਦੇ ਨਜ਼ਦੀਕੀਆਂ ਤੇ ਸ਼ੁਭ ਚਿੰਤਕਾਂ 'ਚ ਮੰਨਿਆ ਜਾਂਦਾ ਹੈ। ਕਿਹਾ ਜਾਂਦਾ ਕਿ ਰਾਹੁਲ ਗਾਂਧੀ ਖੁਦ ਚਾਹੁੰਦੇ ਸੀ ਕਿ ਡਾਕਟਰ ਧਰਮਵੀਰ ਗਾਂਧੀ ਆਉਣ ਤੇ ਲੋਕ ਸਭਾ ਦੀ ਚੋਣ ਪਟਿਆਲੇ ਤੋਂ ਲੜਨ, ਤੇ ਉਹਨਾਂ ਨੇ ਚੋਣ ਲੜਾਈ ਫਿਰ ਡਾਕਟਰ ਗਾਂਧੀ ਥੋੜੀਆਂ ਜਾਂ ਬਹੁਤੀਆਂ ਜਿਵੇਂ ਵੀ ਸੀ ਵੋਟਾਂ ਦੇ ਫਰਕ ਦੇ ਨਾਲ ਜਿੱਤ ਕੇ ਲੋਕ ਸਭਾ 'ਚ ਵੀ ਚਲੇ ਗਏ। ਹੁਣ ਉਹ ਨਵਜੋਤ ਸਿੰਘ ਸਿੱਧੂ ਦੇ ਖਿਲਾਫ ਨਿੱਤਰੇ ਆ। ਦੇਖੋ, ਇੱਕ ਤਾਂ ਕਾਰਨ ਇਹ ਹੋ ਸਕਦਾ ਕਿ ਚਰਚਾ ਹੈ ਕਿ ਨਵਜੋਤ ਸਿੰਘ ਸਿੱਧੂ ਪਟਿਆਲੇ 'ਚ ਸਰਗਰਮ ਹੋ ਸਕਦੇ ਆ, ਖੈਰ ਡਾਕਟਰ ਗਾਂਧੀ ਨੂੰ ਇਸ ਦਾ ਕੋਈ ਦੁੱਖ ਹੋਵੇ, ਪਰ ਇੱਕ ਗੱਲ ਜਿਹੜੀ ਡਾਕਟਰ ਗਾਂਧੀ ਨੇ ਬੜੀ ਅਹਿਮ ਕੀਤੀ ਹੈ ਕਿ ਸਾਢੇ ਤਿੰਨ ਸਾਲ ਚਾਰ ਸਾਲ ਦਾ ਸਮਾਂ ਹੋ ਚੱਲਿਆ ਜਦੋਂ ਨਵਜੋਤ ਸਿੰਘ ਸਿੱਧੂ ਤਾਜੀ ਤਾਜੀ ਭਗਵੰਤ ਮਾਨ ਦੀ ਸਰਕਾਰ ਬਣੀ ਚ ਰੇਡਾ ਰੂਡਾ ਕਰਦੇ ਰਹੇ ਰੇਤ ਮਾਫੀਆ ਮੂਫੀਆ ਵਾਲੀਆਂ, ਉਦੋਂ ਸਰਕਾਰ ਇੰਨੀ ਸਖਤ ਨਹੀਂ ਸੀ। ਉਸ ਤੋਂ ਬਾਅਦ ਤਾਂ ਸਰਕਾਰ ਨੇ ਅੰਨੀ ਪਾਤੀ, ਧਰਮ ਧਰਮ ਸਿੰਘ ਸੋ ਸਾਧੂ ਸਿੰਘ ਧਰਮਸੋਤ ਚੱਕ ਲਏ ਗਏ, ਆਪਣਾ ਸੁਖਪਾਲ ਖਹਿਰਾ ਚੱਕ ਲਏ ਗਏ, ਫਿਰ ਸੁੰਦਰ ਸ਼ਾਮ ਅਰੋੜਾ, ਭਾਰਤ ਭੂਸ਼ਣ ਆਸ਼ੂ, ਕਈ ਨਾਂ ਨੇ। ਇਹ ਤਾਂ ਚਲੋ ਕਰਪਸ਼ਨ ਦੇ ਕੇਸ 'ਚ ਚੱਕੇ ਗਏ। ਬਾਕੀ ਜਿਹੜੇ ਲੋਕ ਕਾਂਗਰਸੀ ਉਵੇਂ ਕੁੱਟੇ, ਕਾਂਗਰਸੀਆਂ ਦੇ ਨਾਲ ਧੱਕੇਸ਼ਾਹੀ ਹੋਈ। ਹੁਣ ਵਿਧਾਨ ਪ੍ਰੀਸ਼ਦ ਦੇ ਜਿਹੜਾ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ 'ਚ, ਫਿਰ ਨਗਰ ਕੌਂਸਲ ਦੀਆਂ ਚੋਣਾਂ 'ਚ, ਉਹ ਸਾਰਾ ਕੁਝ ਤਾਂ ਉਹਨਾਂ ਲੋਕਾਂ ਨੇ ਹੰਢਾਇਆ ਨਾ। ਇੱਕ ਦਿਨ ਵੀ ਚਲੋ ਨਵਜੋਤ ਸਿੰਘ ਸਿੱਧੂ ਉੱਥੇ ਨੇ, ਅੱਜ ਕੱਲ੍ਹ ਤਾਂ ਸਮਾਜਿਕ ਮੀਡੀਆ ਜਿਹਨੂੰ ਸੋਸ਼ਲ ਮੀਡੀਆ ਕਹਿੰਦੇ ਆ, ਉਹਦੇ ਤੇ ਤਾਂ ਕੁਝ ਵੀ ਹੋ ਹੋ ਸਕਦਾ ਹੈ। ਤੁਸੀਂ ਇੱਕ ਟਵੀਟ ਕਰ ਸਕਦੇ ਹੋ ਕਿ ਭਾਈ ਵਰਕਰਾਂ ਨਾਲ ਧੱਕਾ ਹੋਇਆ, ਵਰਕਰਾਂ ਨਾਲ ਆਹ ਹੋਇਆ, ਵਰਕਰਾਂ ਨਾਲ ਉਹ ਹੋਇਆ, ਮੈਂ ਇਹਦੀ ਨਿੰਦਾ ਕਰਦਾ। ਘੱਟੋ ਘੱਟ ਦੋ ਸ਼ਬਦ ਤਾਂ ਹੁੰਦੇ ਨੇ ਨਾ। ਡਾਕਟਰ ਧਰਮਵੀਰ ਗਾਂਧੀ ਦਾ ਇੱਕ ਵਾਜਬ ਪੁਆਇੰਟ ਹੈ ਕਿ ਉਦੋਂ ਫਿਰ ਨਵਜੋਤ ਸਿੰਘ ਸਿੱਧੂ ਸੀ, ਉਹਨੂੰ ਅਚਾਨਕ ਕਪਿਲ ਸ਼ਰਮਾ ਦੇ ਕਮੇਡੀ ਸ਼ੋਅ ਚੋਂ ਚੱਕ ਕੇ ਪੰਜਾਬ ਦੇ ਮੁੱਖ ਮੰਤਰੀ ਦਾ ਚਿਹਰਾ ਕਿਵੇਂ ਬਣਾਇਆ ਜਾ ਸਕਦਾ ਹੈ? ਇਹ ਇੱਕ ਵੱਡਾ ਸਵਾਲ ਹੈ ਨਾ ਕਿ ਤੁਸੀਂ ਸਾਰੇ ਸਮਾਂ ਤੁਸੀਂ ਸਿਆਸਤ ਤੋਂ ਬਾਹਰ ਰਹੇ, ਤੁਹਾਡਾ ਕਾਰੋਬਾਰ ਹੈ, ਤੁਸੀਂ ਜੀ ਸਦਕੇ ਉਸ ਨੂੰ ਕਰਦੇ ਰਹੋ, ਉਹ ਤੁਹਾਡਾ ਆਪਣਾ, ਤੁਸੀਂ ਉਸ ਤੋਂ ਬਾਹਰ ਸਿਆਸਤ 'ਚ ਹੁੰਦਿਆਂ, ਸਰਗਰਮ ਹੁੰਦਿਆਂ ਨਾ ਹੁੰਦਿਆਂ ਤੁਸੀਂ ਜਿਹੜਾ ਉਹ ਕਰਦੇ ਰਹੋ, ਉਸ ਤੋਂ ਤੁਹਾਨੂੰ ਕੋਈ ਨਹੀਂ ਰੋਕਦਾ।
ਪਰ ਸਵਾਲ ਇਹ ਹੈ ਕਿ ਤੁਹਾਡੇ ਵਰਕਰ ਕਿੱਥੇ ਜਾਣ? ਤੁਹਾਡੇ ਵਰਕਰ ਤਾਂ ਅੱਜ ਲਵਾਰਸ ਮਹਿਸੂਸ ਕਰਦੇ ਆ। ਚਲੋ ਪਾਰਟੀ ਦੇ ਵਰਕਰਾਂ ਨੂੰ ਗੋਲੀ ਮਾਰੋ, ਜਿਹੜੇ ਤੁਹਾਡੇ ਧੜੇ ਦੇ ਨਾਲ ਤੁਹਾਡੇ ਨਾਲ ਵਿਚਰਦੇ ਸੀ ਉਹ ਲਵਾਰਸ ਮਹਿਸੂਸ ਕਰਦੇ ਆ। ਉਹ ਹੁਣ ਕਦੇ ਕਿਸੇ ਧੜੇ 'ਚ ਬੈਠਦੇ ਆ, ਕਦੇ ਕਿਸੇ ਧੜੇ 'ਚ ਬੈਠਦੇ ਆ, ਬੰਦਾ ਨਿੰਮੋ ਝੀਣਾ ਜਿਹਾ ਹੋ ਕੇ ਬੈਠਾ ਰਹਿੰਦਾ। ਜਾਣੀ ਕਿ ਤੁਹਾਨੂੰ ਆਪਣੇ ਵਰਕਰਾਂ ਦਾ ਮਨੋਬਲ ਉੱਚਾ ਰੱਖਣ ਦੇ ਲਈ ਉਹਨਾਂ ਦੇ ਨਾਲ ਕੰਮ ਕਰਦੇ ਰਹਿਣਾ ਚਾਹੀਦਾ ਸੀ, ਟੱਚ 'ਚ ਰਹਿਣਾ ਚਾਹੀਦਾ ਸੀ। ਪੰਜਾਬ ਦੇ ਮਸਲੇ ਵੀ ਛੱਡੋ, ਉਹ 'ਤੇ ਵੀ ਮੈਂ ਨਹੀਂ ਗੱਲ ਕਰਦਾ, ਕੱਲ੍ਹ ਵੀ ਕੀਤੀ ਸੀ, ਤੁਸੀਂ ਉਹ ਵੀ ਸਾਰੇ ਛੱਡੋ। ਪਰ ਇਹ ਕਿਵੇਂ ਹੋ ਸਕਦਾ ਹੈ ਕਿ ਜਿਹੜੇ ਡਾਕਟਰ ਧਰਮਵੀਰ ਗਾਂਧੀ ਕਹਿੰਦੇ ਆ ਕਿ ਇੱਕੋ ਲਖਤ ਕਪਿਲ ਸ਼ਰਮਾ ਕਮੇਡੀ ਸ਼ੋਅ 'ਚੋਂ ਚੱਕ ਕੇ ਤੁਸੀਂ ਮੁੱਖ ਮੰਤਰੀ ਬਣਾਉਣ ਵਾਲੇ ਪਾਸੇ ਤੁਰ ਜਾਓ? ਐਸੀ ਤਾਂ ਕੋਈ ਜਾਦੂ ਦੀ ਛੜੀ ਵਿਅਕਤੀ ਕੋਲ ਨਹੀਂ ਹੁੰਦੀ। ਜਿਹੜਾ ਵਿਅਕਤੀ ਤਿੰਨ ਸਾਲਾਂ ਤੋਂ ਨਹੀਂ ਹੈ, ਜਿਹਨੇ ਗਰਾਊਂਡ ਦੇਖਿਆ ਹੀ ਨਹੀਂ, ਜਿਹਨੇ ਧਰਾਤਲ ਤੇ ਉਤਰ ਕੇ ਦੇਖਿਆ ਹੀ ਨਹੀਂ ਕਿ ਕੀ ਚੱਲ ਰਿਹਾ ਕੀ ਨਹੀਂ ਚੱਲ ਰਿਹਾ, ਸਿਆਸੀ ਹਵਾ ਕੀ ਕਹਿੰਦੀ ਹੈ, ਲੋਕ ਕੀ ਚਾਹੁੰਦੇ ਹੈ, ਇਹ ਇਹੀ ਸਾਡੀ ਤਰਾਸਦੀ ਹੈ। ਕੋਈ ਸੱਜਣ ਕੁਛ ਕਹੀ ਜਾਵੇ, ਇਹੀ ਸਾਡੀ ਤਰਾਸਦੀ ਹੈ। ਅਸੀਂ ਵਿਅਕਤੀ ਵਿਸ਼ੇਸ਼ ਨੂੰ ਦੇਖਦੇ ਹਾਂ, ਗੱਲ ਨੇਤਾ ਦੀ ਨਹੀਂ ਹੁੰਦੀ, ਗੱਲ ਨੀਤੀ ਦੀ ਹੁੰਦੀ ਹੈ ਕਿ ਉਹਦੇ ਕੋਲੇ ਕੀ ਨੀਤੀ ਹੈ, ਕੀ ਉਹ ਨੀਤੀ ਨੂੰ ਕਰ ਸਕਦਾ। ਕ੍ਰਿਸ਼ਮਾ ਹਰ ਕੋਈ ਬੰਦੇ 'ਚ ਹੁੰਦਾ। ਨਵਜੋਤ ਸਿੰਘ ਸਿੱਧੂ ਹਾਲੇ ਤੱਕ ਠੋਸ ਏਜੰਡਾ ਪੰਜਾਬ ਦੇ ਲਈ ਨਹੀਂ ਦੇ ਸਕੇ। ਬਹੁਤ ਚੀਜ਼ਾਂ ਉਹਨਾਂ ਨੇ ਕੀਤੀਆਂ ਜੀ, ਕੋਆਪਰੇਟ ਫਲਾਨਾ ਕਰ ਦਿਓ ਜੀ, ਰੇਤਾ ਕੋਆਪਰੇਟ ਕਰ ਦਿਓ, ਸਹਿਕਾਰੀ ਸਭਾਵਾਂ ਚ ਲੈ ਜਾਓ, ਬਾਕੀ ਬਹੁਤ ਉਹ ਇੰਪਲੀਮੈਂਟ ਕਿਵੇਂ ਹੋਣਾ, ਉਹਨੇ ਉਹਨੇ ਧਰਾਤਲ ਤੇ ਲਾਗੂ ਕਿਵੇਂ ਹੋਣਾ? ਕੀ ਨਵਜੋਤ ਸਿੰਘ ਸਿੱਧੂ ਜਿਹੜੇ ਆ ਉਹ ਇੱਕ ਐਸਾ ਸੋਸ਼ਲਿਸਟ ਮਾਡਲ ਲੈ ਕੇ ਆਉਣਾ ਚਾਹੁੰਦੇ ਜਿਹੜਾ ਕਿਸੇ ਦੇ ਪਰੇ ਹੀ ਨਹੀਂ, ਗਦਾਫੀ ਵਾਲਾ, ਯਾਨੀ ਕਿ ਇਹ ਸਮਝ ਤੋਂ ਬਾਹਰ ਨੇ। ਹੁਣ ਕਾਂਗਰਸ ਦੇ ਅੰਦਰ ਇਹ ਬਗਾਵਤ ਨਵਜੋਤ ਸਿੰਘ ਸਿੱਧੂ ਨੂੰ ਕਿਵੇਂ ਭਾਰੀ ਪੈ ਸਕਦੀ ਹੈ, ਇਹ 'ਤੇ ਵੀ ਗੱਲ ਕਰਦੇ। ਇੱਕ ਕਿ ਇਹ ਲੋਕ ਜਿਨ੍ਹਾਂ ਨੇ ਗੱਲ ਕੀਤੀ, ਖਾਸ ਕਰਕੇ ਡਾਕਟਰ ਧਰਮਵੀਰ ਗਾਂਧੀ, ਉਹਨਾਂ ਦੇ ਨਜ਼ਦੀਕੀ ਨੇ ਰਾਹੁਲ ਗਾਂਧੀ ਦੇ, ਤੇ ਉਹ ਬੜੇ ਕਹਿ ਲਈਏ ਕਿ ਇੱਕ ਅਸਰ ਰੱਖਦੇ ਨੇ ਕਿ ਜੇ ਉਹਨਾਂ ਦੀ ਗੱਲ ਕਹੀ ਜਾਂਦੀ ਹੈ ਤਾਂ ਮੀਡੀਆ ਦੇ ਵਿੱਚ ਵੀ ਤੇ ਆਮ ਲੋਕਾਂ 'ਚ ਵੀ ਤੇ ਪਾਰਟੀ ਦੇ ਅੰਦਰ ਵੀ ਨੋਟ ਕੀਤੀ ਜਾਂਦੀ ਹੈ। ਇਸ ਕਰਕੇ ਮਾਹੌਲ ਨਵਜੋਤ ਸਿੰਘ ਸਿੱਧੂ ਦੇ ਖਿਲਾਫ ਬਣੇਗਾ। ਜੇ ਮਾੜੀ ਮੋਟੀ ਆਸ ਹੋਈ ਵੀ ਤਾਂ ਡਾਕਟਰ ਨਵਜੋਤ ਕੌਰ ਸਿੱਧੂ ਮੈਨੂੰ ਲੱਗਦਾ ਹੈ ਕਿ ਉਹਨਾਂ ਦੀ ਬੇੜੀ 'ਚ ਵੱਟੇ ਨਾ ਪਾ ਦੇਣ ਕਿ ਕਿਤੇ ਨਵਜੋਤ ਸਿੰਘ ਸਿੱਧੂ ਕੁਝ ਬਣਦੇ ਕਰਦੇ ਫਿਰ ਨਾ ਰਹਿ ਜਾਣ। ਖੈਰ, ਇਹ ਬਗਾਵਤ ਕਾਂਗਰਸ ਦੇ ਅੰਦਰ ਵੀ ਹਿਲਜੁਲ ਪੈਦਾ ਕਰੇਗੀ। ਕਾਂਗਰਸ ਹਾਈ ਕਮਾਂਡ ਇਸ ਤੋਂ ਬਾਅਦ ਦਬਾਅ 'ਚ ਆਏਗੀ ਕਿ ਨਵਜੋਤ ਸਿੰਘ ਸਿੱਧੂ ਬਾਰੇ ਕੋਈ ਫੈਸਲਾ ਲੈਣਾ ਤਾਂ ਉਹ ਸੋਚ ਸਮਝ ਕੇ ਲਏਗੀ। ਦੂਜੀ ਗੱਲ, ਆਪਣਿਆਂ ਨੂੰ ਵੀ ਔਖਾ ਹੋ ਗਿਆ। ਦੇਖੋ, ਕਾਕਾ ਰਜਿੰਦਰ ਵਾਲਾ ਬਿਆਨ ਸਪਸ਼ਟ ਕਰਦਾ ਹੈ ਕਿ ਆਪਣੇ ਵੀ ਫਿਰ ਪੱਲਾ ਛਡਾਉਣ ਲੱਗ ਜਾਣਗੇ। ਇਹ ਸਾਰੀ ਸਥਿਤੀ ਕੁੱਲ ਮਿਲਾ ਕੇ ਨਵਜੋਤ ਸਿੰਘ ਸਿੱਧੂ ਦੇ ਖਿਲਾਫ ਭੁਗਤਦੀ ਨਜ਼ਰ ਆਏਗੀ। ਜੇ ਮਾੜੀ ਮੋਟੀ ਕੋਈ ਆਸ ਬਚਦੀ ਹੋਈ ਤਾਂ ਵੀ ਇਹ ਸਥਿਤੀ ਬਣ ਜਾਣੀ ਹੈ ਕਿ ਨਵਜੋਤ ਸਿੰਘ ਸਿੱਧੂ ਦੇ ਲਈ ਸਥਿਤੀਆਂ ਅਨੁਕੂਲ ਨਹੀਂ ਰਹਿਣਗੀਆਂ।